ਇਹ ਜੋ ਟਰੱਕ ਹੈ, ਇਹ ਢੈਪੀ ਪਿੰਡ ਦਾ ਗੁਰਮੀਤ ਸਿੰਘ ਬੱਬੂ ਹੈ, ਜਿਹਨੇ ਫਰੀਦਕੋਟ ਜ਼ਿਲ੍ਹੇ ਦੀ ਮੈਕਸੀਮਮ ਜਿਹੜੀ ਗਊ ਸੀ ਉਹ ਖਤਮ ਕਰਤੀ। ਬਹੁਤ ਇਹਦੇ ਤੇ ਪਰਚੇ ਦਰਜ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਪੰਜਾਬ ਦੇ ਗੁਆਂਢੀ ਸੂਬਿਆਂ ਦੇ ਵਿੱਚ। ਕਈ ਪਰਚਿਆਂ 'ਚ ਇਹ ਜੇਲ੍ਹ ਕੱਟਿਆ ਹੈ ਤੇ ਬਹੁਤ ਸਾਰੇ ਪਰਚਿਆਂ 'ਚ ਇਹ ਭਗੌੜਾ ਚੱਲ ਰਿਹਾ। ਇੱਥੋਂ ਇਹ ਗਊਆਂ ਭਰ ਕੇ ਭੇਜਦੇ ਨੇ। ਇਹਨਾਂ ਦਾ ਜਿਹੜਾ ਮੁੱਖ ਵਪਾਰੀ ਹੈ ਮੰਗਾ ਮਸੀਹ, ਪੁੱਤਰ ਪ੍ਰੇਮ ਮਸੀਹ, ਪਿੰਡ ਪੁਰਾਣਾ ਸ਼ਾਲਾ, ਜ਼ਿਲ੍ਹਾ ਗੁਰਦਾਸਪੁਰ। ਉਹ ਜੰਮੂ ਕਸ਼ਮੀਰ ਦੀ ਤਸਕਰੀ ਦਾ ਜਿਹੜਾ ਮੇਨ ਮੁੱਢ ਹੈ, ਇਹ ਉਹਦੇ ਨਾਲ ਮਿਲ ਕੇ ਇਸ ਇਲਾਕੇ 'ਚੋਂ ਤਸਕਰੀ ਕਰ ਰਿਹਾ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਇੱਕ ਛੋਟੀ ਜਿਹੀ ਮੰਗ ਕਰਦਾ, ਕੋਈ ਸਰਕਾਰ ਨੂੰ ਬਹੁਤ ਵੱਡਾ ਕੰਮ ਨਹੀਂ ਕਰਨਾ ਪੈਣਾ ਉਹਦੇ 'ਚ। ਪਿਛਲੀਆਂ ਸਰਕਾਰਾਂ ਨੇ ਗਊ ਹੱਤਿਆ ਦੇ ਉੱਤੇ ਸਖਤ ਕਾਨੂੰਨ ਬਣਾਇਆ ਸੀਗਾ, ਪਰ ਅਫਸਰਾਂ ਦੀ ਨਲਾਇਕੀ ਨਾਲ ਜਿਹੜਾ ਪੰਜਾਬ ਦਾ ਕਾਨੂੰਨ ਹੈ ਉਹ ਪੰਜਾਬ ਦੇ ਗਵਰਨਰ ਕੋਲੇ ਪਾਸ ਹੋਣ ਵਾਸਤੇ ਜਾਂਦਾ। ਇਹਨਾਂ ਨੇ ਰਾਸ਼ਟਰਪਤੀ ਜੀ ਕੋਲ ਭੇਜਤਾ, ਉੱਥੇ 4-5 ਸਾਲ ਰੁਲਦਾ ਰਿਹਾ। ਉੱਥੋਂ ਵਾਪਸ ਆ ਕੇ ਉਹ ਪੰਜਾਬ ਦੇ ਗਵਰਨਰ ਸਾਹਿਬ ਕੋਲੇ ਜਿਹੜਾ ਕਾਨੂੰਨ ਦੀ ਉਹ ਮਸੌਦਾ ਜਿਹੜਾ ਉਹ ਚਲਿਆ ਗਿਆ। ਵਿਧਾਨ ਸਭਾ 'ਚੋਂ ਪਾਸ ਹੋਇਆ ਵਿਆ, ਸਾਰਾ ਕੁਝ ਹੋਇਆ ਵਿਆ, ਗਵਰਨਰ ਸਾਹਿਬ ਦੇ ਸਾਈਨ ਵੀ ਸ਼ਾਇਦ ਹੋ ਗਏ ਹੋਣ ਜਾਂ ਰਹਿੰਦੇ ਹੋਣ, ਇਹਦੇ ਬਾਰੇ ਮੈਂ ਸ਼ੋਅਰ ਨਹੀਂ ਹੈਗਾ। ਸਰਕਾਰ ਨੇ ਸਿਰਫ ਇੱਕ ਉਹ ਗਵਰਨਰ ਸਾਹਿਬ ਦੇ ਸਾਈਨ ਲੈ ਕੇ ਉਸ ਕਾਨੂੰਨ ਨੂੰ ਲਾਗੂ ਕਰਨਾ ਹੈ, ਜਿਹਦੇ ਵਿੱਚ ਇਹਨਾਂ ਗਊ ਤਸਕਰਾਂ ਨੂੰ 10 ਸਾਲ ਦੀ ਕੈਦ ਤੇ ਇਹਨਾਂ ਤੇ ਗੈਂਗਸਟਰ ਐਕਟ ਵੀ ਲੱਗ ਸਕਦਾ ਹੈ। ਤਾਂ ਮੇਰੀ ਮੰਗ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਉਸ ਕਾਨੂੰਨ ਨੂੰ ਲਾਗੂ ਕਰੋ ਤਾਂ ਜੋ ਇਹ ਗਊ ਵੰਸ਼ ਦਾ ਜਿਹੜਾ ਸੁਧਾਰ ਹੋ ਸਕੇ, ਇਹਨਾਂ ਦੀ ਜਾਨ ਬਚ ਸਕੇ।
ਇਹ ਜਿਹੜਾ ਗਊਆਂ ਦਾ ਟਰੱਕ ਫੜਿਆ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਹਰ ਰੋਜ਼ ਦੀ ਤਰ੍ਹਾਂ ਜਿਹੜੇ ਸਾਡੇ ਗਊ ਸੇਵਾ ਦਲ ਦੇ ਨੌਜਵਾਨ ਹੈ, ਉਹ ਸੜਕਾਂ ਰੋਡਾਂ ਤੇ ਨਾਕੇ ਲਾਉਂਦੇ ਹੈ। ਅੱਗੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਗਿਣਿਆ ਕਰਦੇ ਸੀ, ਫਿਰ ਛੇਵਾਂ ਦਰਿਆ ਨਸ਼ੇ ਦਾ ਆ ਗਿਆ। ਇਹ ਜਿਹੜਾ ਸੱਤਵਾਂ ਦਰਿਆ ਗਊ ਤਸਕਰੀ ਦਾ ਹੈ, ਬੜੀ ਭਰਪੂਰ ਮਾਤਰਾ 'ਚ ਚੱਲ ਰਿਹਾ ਹੈ। ਹਰ ਰੋਜ਼ ਦੀ ਤਰ੍ਹਾਂ ਸਾਡੇ ਜਿਹੜੇ ਸੂਹੀਏ ਛੱਡੇ ਹੋਏ ਨੇ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ ਢੈਪੀ ਪਿੰਡ ਤੋਂ ਗੁਰਮੇਲ ਸਿੰਘ ਬੱਬੂ, ਜਿਹਦੇ ਤੇ ਅੱਗੇ ਵੀ ਬਹੁਤ ਕਾਫੀ ਪਰਚੇ ਹੈ, 100 ਦੇ ਗੇੜ ਪਰਚਾ ਅੱਗੇ ਇਹਦੇ ਤੇ ਹੈ, ਉਹਨਾਂ ਨੇ ਟਰੱਕ ਭਰਿਆ। ਹਰ ਰੋਜ਼ ਦੀ ਤਰ੍ਹਾਂ ਇਹ ਟਰੱਕ ਭਰਦਾ ਹੈ ਤੇ ਅਸੀਂ 3 ਦਿਨ ਤੋਂ ਇਹਦਾ ਪਿੱਛਾ ਕਰ ਰਹੇ ਸੀਗੇ। 2 ਦਿਨ ਹੋ ਗਏ ਸੀ, ਅਸੀਂ ਨਾਕਾਮਯਾਬ ਹੋ ਕੇ ਘਰ ਵਾਪਸ ਰਹੇ। ਰਾਤੀ ਸਾਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਇਹ ਕਾਮਯਾਬੀ ਮਿਲੀ ਹੈ।
ਅਸੀਂ ਇਹਦਾ ਪਿੱਛਾ ਕਰਦੇ ਹੋਏ ਇੱਥੋਂ ਤੱਕ ਆਏ ਤੇ ਇੱਥੇ ਆ ਕੇ ਅਸੀਂ ਪੁਲਿਸ ਦੇ ਨਾਲ ਤਾਲਬਾਤ ਕੀਤਾ। ਉਹਨਾਂ ਨੇ ਨਾਕਾ ਲਾ ਕੇ ਇਸ ਗੱਡੀ ਨੂੰ ਕਾਬੂ ਕੀਤਾ ਹੈ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਐਸਐਸਪੀ ਬੀਬੀ ਪ੍ਰਿਗਿਆ ਜੈਨ ਫਰੀਦਕੋਟ ਦਾ, ਜਿਨ੍ਹਾਂ ਨੇ ਸਾਡੇ ਇੱਕ ਕਾਲ ਦੇ ਉੱਤੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਹੀ ਤੈਨਾਤ ਰੋਡਾਂ ਤੇ ਕਰਵਾ ਦਿੱਤੀ ਸੀ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕੁਝ ਪਤਾ ਲੱਗਾ ਕਿਹੜੀ ਜਗ੍ਹਾ ਤੋਂ ਲੈ ਗਏ ਤੇ ਕਿੱਥੇ ਜਾ ਰਹੇ ਟਰੱਕ?
ਇਹ ਢੈਪੀ ਪਿੰਡ ਹੈ, ਕੋਟਕਪੂਰੇ ਦੇ ਬਿਲਕੁਲ ਨਾਲ ਹੈ, ਉੱਥੋਂ ਇਹ ਭਰ ਕੇ ਲਿਆਏ ਸੀਗੇ। ਇਹ ਗੁਰਮੇਲ ਸਿੰਘ ਬੱਬੂ ਢੈਪੀ ਪਿੰਡ ਦਾ ਹੀ ਹੈ ਤੇ ਇਹ ਆਪਣਾ ਗੁਰਦਾਸਪੁਰ ਇਲਾਕੇ ਦੇ ਵਿੱਚ ਇਹਨਾਂ ਨੇ ਗਾਂਹ ਗੱਡੀ 'ਚ ਸ਼ਿਫਟ ਕਰਨੀਆਂ ਸੀ, ਉਦੋਂ ਗਾਂਹ ਜੰਮੂ ਕਸ਼ਮੀਰ ਜਾਣੀਆਂ ਸੀ ਵੱਢਣ ਕੱਟਣ ਵਾਸਤੇ। ਇਹ ਗੁਰਮੇਲ ਸਿੰਘ ਬੱਬੂ ਦਾ ਕੰਮ ਹੀ ਇਹ ਹੈ, ਇਹ ਸੜਕਾਂ ਰੋਡਾਂ ਤੋਂ ਜਿਹੜੇ ਜਾਨਵਰ ਫਿਰਦੇ ਹੈ, ਗਊਆਂ ਜਾਂ ਢੱਟੇ ਹੈ, ਉਹਨਾਂ ਨੂੰ ਫੜ ਕੇ ਵੱਢਣ ਕੱਟਣ ਵਾਸਤੇ ਭੇਜਦਾ ਹੈ ਜੰਮੂ ਕਸ਼ਮੀਰ ਦੇ ਵਿੱਚ।
ਕੀ ਮੰਗ ਕਰਦੇ ਹੋ?
ਮੰਗ ਤਾਂ ਹਰ ਰੋਜ਼ ਹੀ ਕਰਦੇ ਆ, ਪਰ ਇਹ ਮੰਗ ਦੀ ਸੁਣਵਾਈ ਨਹੀਂ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ, ਜਿਵੇਂ ਨਸ਼ਾ ਤਸਕਰਾਂ ਦੇ ਉੱਤੇ ਤੰਦ ਕੱਸਿਆ ਗਿਆ ਹੈ, ਉਹਨਾਂ ਦੇ ਘਰ ਢਾਏ ਜਾ ਰਹੇ ਹੈ, ਬਹੁਤ ਸ਼ਲਾਘਾਦਾਰ ਕੰਮ ਹੈ, ਪਰ ਜੇ ਇਹੋ ਜਿਹੇ ਗਊ ਤਸਕਰਾਂ ਦੇ ਉੱਤੇ ਵੀ ਇਹ ਸ਼ਿਕੰਜਾ ਕੱਸਿਆ ਜਾਵੇ ਤੇ ਬੇਜਾਨ ਜਵਾਨ ਪਸ਼ੂ ਆ ਜਿਹੜੇ, ਇਹਨਾਂ ਦਾ ਭਲਾ ਹੋ ਸਕਦਾ ਹੈ। ਅਸੀਂ ਵੀ ਮੰਗ ਕਰਦੇ ਹਾਂ ਵੀ ਇਹਦੇ ਬੱਬੂ ਤੇ ਵੀ ਇਦਾਂ ਦੀ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਜਦੋਂ ਟਰੱਕ ਫੜਿਆ, ਟਰੱਕ ਦੇ ਵਿੱਚ ਕਿੰਨੀਆਂ ਗਊਆਂ ਸੀਗੀਆਂ?
ਇਹਦੇ ਵਿੱਚ 18 ਗਊ ਵੰਸ਼ ਨੇ।
ਇਸ ਤੋਂ ਇਲਾਵਾ ਵੀ ਹੋਰ ਕੁਛ?
ਹੋਰ ਕੁਛ ਤਾਂ ਬਹੁਤ ਕੁਛ ਹੈ, ਪੁਲਿਸ ਤਫਤੀਸ਼ ਕਰੂਗੀ, ਬਹੁਤ ਕੁਛ ਨਿਕਲੂਗਾ।
ਕੀ ਮਾਮਲਾ ਹੈ? ਕੀ ਪੂਰਾ ਮਾਮਲਾ ਹੈ?
ਇਹ ਮਾਮਲਾ ਇਹ ਹੈ ਵੀ ਮਹੰਤ ਗਰੀਬਦਾਸ ਹੈ, ਆਪਣੇ ਆਸ਼ਰਮ ਚਲਾਉਂਦੇ ਨੇ, ਆਪਣਾ ਘਰ ਬਿਰਧ ਆਸ਼ਰਮ ਦੇ ਨਾਂ 'ਤੇ ਕੋਟਕਪੂਰਾ। ਉਹ ਗਊ ਰੱਖਿਆ ਦਲ ਪੰਜਾਬ ਰਾਜ ਦੇ ਜਨਰਲ ਸੈਕਟਰੀ ਹੈ। ਉਹਨਾਂ ਵੱਲੋਂ ਨਾ ਇਹ ਨਿਗਰਾਨੀ ਕੀਤੀ ਜਾਂਦੀ ਹੈ, ਗਊਆਂ ਦੀ ਸੇਵਾ ਕੀਤੀ ਜਾਂਦੀ ਹੈ, ਜਿਹੜੀਆਂ ਜਾਂ ਗਊਆਂ ਦਾ ਇਲਾਜ ਵੀ ਕਰਾਉਂਦੇ ਆ। ਪਰ ਇੱਕ ਕੀ ਹੈ ਵੀ ਢੈਪੀ ਪਿੰਡ ਤੋਂ ਹੈ ਗੁਰਮੇਲ ਸਿੰਘ ਬੱਬੂ, ਉਹਨੇ ਗੈਂਗ ਬਣਾਇਆ ਹੋਇਆ ਹੈ। ਇਹ ਅਵਾਰਾ ਗਊਆਂ ਨੂੰ ਇਸ ਤਰ੍ਹਾਂ ਸੜਕਾਂ ਤੋਂ ਫੜ ਕੇ ਗਊ ਵੰਸ਼ ਨੂੰ ਅੱਗੇ ਉਹ ਭੇਜਦੇ ਹੈ ਕਾਰਖਾਨਿਆਂ 'ਚ, ਬਾਹਰਲੀਆਂ ਸਟੇਟਾਂ 'ਚ ਕਿਤੇ। ਰਾਤ ਵੀ ਉਹਨਾਂ ਨੇ ਐਵੇਂ ਟਰੱਕ ਫੜ ਕੇ ਤੇ ਗਊਆਂ ਲੱਦੀਆਂ ਹੋਈਆਂ ਸੀ, 18 ਕੁ ਨਗ ਹੈਗੇ ਨੇ, ਤੇ ਇਹਨਾਂ ਨੇ ਘੇਰ ਕੇ ਤੇ ਸਾਡੇ ਕੋਲੇ ਆ ਕੇ ਬਿਆਨ ਲਿਖਾਇਆ। ਇਹਨਾਂ ਦੇ ਬਿਆਨ 'ਤੇ ਅਸੀਂ ਮੁਕੱਦਮਾ ਦਰਜ ਕਰਤਾ ਉਹਨਾਂ ਦੇ ਖਿਲਾਫ। ਜਿਹੜੇ ਦੋ ਟਰੱਕ ਦੇ ਵਿੱਚ ਸਵਾਰ ਸੀ, ਦੋਨੇ ਅਰੈਸਟ ਕਰ ਲਏ ਨੇ, ਬੱਬੂ ਉਹਨਾਂ ਦੀ ਅਰੈਸਟ ਬਾਕੀ ਹੈ।
ਤੇ ਇਹਦੇ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਗੁਰਮੇਲ ਬੱਬੂ ਤੇ ਕਾਫੀ ਕਰੀਬ 20 ਕੁ ਦੇ ਮੁਕੱਦਮੇ ਦਰਜ ਹੈਗੇ ਨੇ, ਪਹਿਲਾਂ ਵੀ ਦਰਜ ਨੇ, ਆਦੀ ਹੈ ਇਸੇ ਕੰਮ ਦਾ ਇਹ।
ਤੇ ਇਹ ਸਰ ਜਿਹੜੀਆਂ ਗਊਆਂ ਸੀਗੀਆਂ, ਕਿੱਥੇ ਲੈ ਕੇ ਜਾਣੀਆਂ ਸੀ ਇਹਨਾਂ ਨੇ?
ਇਹ 10 ਜਿਹੜੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਹੈ, ਅੰਮ੍ਰਿਤਸਰ ਸਾਹਿਬ ਦੱਸ ਰਹੇ ਨੇ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ, ਉੱਥੋਂ ਅੱਗੇ ਭੇਜਦੇ ਨੇ ਗਾਂਹ। ਧਾਰਾ ਅਸੀਂ ਇਹਨਾਂ ਦਾ ਨਾ ਸੰਗਠਨ ਅਪਰਾਧ ਦਾ ਪਰਚਾ ਦੇ ਰਹੇ ਹਾਂ ਇਹਨਾਂ ਦੇ ਖਿਲਾਫ, ਕਿਉਂਕਿ ਇਹ ਵਾਰ-ਵਾਰ ਕਰਨ ਦਾ ਆਦੀ ਹੈ, ਪਹਿਲਾਂ ਇਹ ਸਜ਼ਾ ਵੀ ਹੋ ਚੁੱਕਿਆ ਇੱਕ ਦੋ ਮੁਕੱਦਮਿਆਂ 'ਚ। ਇਸ ਕਰਕੇ ਅਸੀਂ 111(3), 298, 325, 61(2) BNS, 11-12 the Prevention of Cruelty to Animal Act, 348 the Punjab Prohibition of Cow Slaughter Act 1955 ਤਹਿਤ ਮੁਕੱਦਮਾ ਦਰਜ ਕੀਤਾ ਹੈ।
ਇਹ ਕਿੰਨੇ
ਇਹਦੇ 'ਚ ਚਾਰ ਬੰਦੇ ਬਾਈ ਨੇਮ ਨੇ, ਤਿੰਨ ਨਾਮਲੂਮ ਨੇ।